ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਯੂਕੇ ਦੇ ਵਿੱਚ ਰਿਫਾਰਮ ਸਰਕਾਰ ਕਾਫੀ ਵੱਡੀ ਗਿਣਤੀ ਨਾਲ ਜਿੱਤ ਕੇ ਅੱਗੇ ਆਈ ਆ ਤੇ ਉਹਨਾਂ ਦੇ ਮੇਅਰ ਵੀ ਬਣੇ ਨੇ। ਤੋਂ ਅਸਰ ਵਜੋਂ ਇਹ ਹੋਇਆ ਕਿ ਹੁਣ ਜਿਹੜੀ ਲੇਬਰ ਪਾਰਟੀ, ਉਹਨਾਂ ਨੇ ਕੱਲ੍ਹ ਇੱਕ ਨਵਾਂ ਜਿਹੜਾ ਅਪਡੇਟ ਆ ਉਹ ਇਸ਼ੂ ਕੀਤਾ ਵਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਟੂਡੈਂਟ ਜਿਹੜੇ ਆ ਉਹ ਕਦੇ ਵੀ ਹੁਣ ਈਯੂ ਤੇ ਐਫ ਐਲ ਆਰ ਵਗੈਰਾ ਹੋਰ ਚੀਜ਼ਾਂ ਦਾ ਮਿਸਯੂਜ਼ ਨਹੀਂ ਕਰ ਸਕਣਗੇ, ਕਿਉਂਕਿ ਇਹਦੇ ਨਾਲ ਸਿਸਟਮ ਅਬਿਊਜ਼ ਹੁੰਦਾ ਵਾ, ਕਿਉਂਕਿ ਨਜਾਇਜ਼ ਕਰਦੇ ਨੇ ਕਈ ਲੋਕ, ਜਿਨ੍ਹਾਂ ਕਰਕੇ ਬਾਕੀ ਜਿਹੜੇ ਜੈਨੂਅਨ ਕੇਸ ਉਹਨਾਂ ਤੇ ਵੀ ਕੰਮ ਜਿਹੜਾ ਉਹ ਉਲਟਾ ਪੈਣਾ ਵਾ। ਸੋ ਪਹਿਲੀ ਗੱਲ, ਈਯੂ ਸੈਟਲਮੈਂਟ ਤੇ ਅਸਾਈਲਮ, ਇਹ ਜਿਹੜੀ ਇਹ ਚੀਜ਼ ਆਲਮੋਸਟ ਹੁਣ ਨਿਲ ਕਰ ਦੇਣੀ ਉਹਨਾਂ ਨੇ, ਨਾ ਦੇ ਬਰਾਬਰ ਕਰ ਦੇਣੀ, ਕੋਰੀ ਨਾ ਵਾ। ਪਲੱਸ ਜਿਨ੍ਹਾਂ ਦੇ ਲੱਗੇ ਹੋਏ ਆ ਉਹਨਾਂ ਨੂੰ ਵੀ ਉਹਨਾਂ ਨੇ ਡਿਪੋਰਟ ਕਰਨਾ ਸ਼ੁਰੂ ਕਰ ਦੇਣਾ ਵਾ, ਜੇ ਇਹ ਜਿਹੜਾ ਕੰਮ ਵਾ ਇਹ ਛੇਤੀ ਛੇਤੀ ਅੱਗ ਫੜਦਾ ਹੋਇਆ ਤਾਂ। ਇਸ ਤੋਂ ਇਲਾਵਾ ਜਿਹੜੀ ਐਫ ਐਲ ਆਰ ਆ, ਕੋਸ਼ਿਸ਼ ਕਰੋ ਨਾ ਲਾਉਣੀ ਪਵੇ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਆ ਦਿਨੋਂ ਦਿਨ ਖਰਾਬ ਹੋਣੀ ਆ। ਜਿੰਨਾ ਹੋ ਸਕੇ ਜੈਨੂਅਨ ਤਰੀਕੇ ਨਾਲ ਆਪਣੇ ਆਪ ਦੇ ਜਿਹੜੇ ਕਾਗਜ਼ ਆ ਉਹਨਾਂ ਤੇ ਧਿਆਨ ਰੱਖੋ। ਧੰਨਵਾਦ।